ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ।
ਨਵੇਂ ਬਲੌਗ ਦੇ ਵਿੱਚ।
ਬਾਈ ਜਿਹੜਾ ਸ਼ਾਮੀ ਅਸੀਂ ਪੱਕਾ ਘਰੇ ਬਲੌਗ ਬਣਾਉਣਾ ਹੁੰਦਾ ਹੈ, ਉਹ ਤਾਂ ਬਣਾਉਣਾ ਹੀ ਬਣਾਉਣਾ ਹੁੰਦਾ ਹੈ, ਹੈਨਾ?
ਹਾਂ।
ਜਿਹੜਾ ਇਹਨੇ ਗਾਲਾਂ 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 ਗੂਲਾਂ ਖਾਂਦੇ ਨੇ, ਹੁਣ ਇਹ ਹੋਮਵਰਕ ਕਰ ਨਹੀਂ ਰਿਹਾ ਹੈਗਾ। ਆ ਚੱਕ ਫਿਰ ਮਰਾ ਲਿਆ ਹੁਣ ਮੂੰਹ। ਦੇਖ ਲੈ, ਮੇਰੀ ਬਾਂਹ ਤੇ ਉਨੀ ਸੱਟ ਲੱਗੀ ਆ, ਤੇਰੀ ਤਾਂ ਗੱਲ ਤੇ ਲੱਗੀ। ਆਏ ਹਾਏ, ਦੇਖ ਲੈ
ਇਹਦੀ ਇਹਦੀ ਨੇ ਇਹਦੇ ਦੇ।
ਬਈ ਇਹ ਆਪਦਾ ਕਰ ਰਹੇ ਨੇ ਹੋਮਵਰਕ, ਸਮਰ ਵੀ ਤੇ ਪਰਥਮ ਵੀ। ਇਹਨੇ ਤਾਂ ਬਹਾਨੇ ਬਹਾਨੇ ਲਾਈ ਹੋ ਜਾਣੇ ਹੁੰਦੇ ਨੇ। ਇਹਨੇ ਤਾਂ ਇਹ ਹੋਮਵਰਕ ਕੰਪਲੀਟ ਕਰੂਗਾ ਘੱਟੋ ਘੱਟ ਦਸ ਵਜੇ ਤੱਕ, ਹਨਾ?
ਪਾਪਾ, ਪਾਣੀ।
ਦਸ ਵਜੇ ਤੱਕ ਕੰਪਲੀਟ ਕਰੇਗਾ, ਹਨਾ?
ਪਾਣੀ।
ਹਨਾ? ਛੇ ਵਜੇ ਲੱਗ ਗਿਆ, ਹੁਣ ਸੱਤ ਤਾਂ ਵੱਜ ਗਏ, ਛੇ ਵਜੇ ਦਾ ਲੱਗਿਆ ਇਹ ਹੋਮਵਰਕ ਕਰਨ। ਹੁਣ ਇਹ ਕੀ ਹੋ ਗਿਆ?
ਪਾਣੀ।
ਪਾਣੀ ਹੈ ਕੀ ਹੈ ਬਈ? ਇਹਨੇ ਅੰਨੇ ਬਹਾਨੇ ਕੁਛ ਨਾ ਕੁਛ ਕੁਛ ਨਾ ਕੁਛ ਕਰੀ ਹੋ ਜਾਣਾ ਆ, ਕੋਈ ਨਾ ਕੋਈ ਬਹਾਨਾ ਲਾਈ ਹੋ ਜਾਣਾ ਜਦ ਤੱਕ ਦਸ ਨਹੀਂ ਵੱਜਦੇ ਹੈਗੇ, ਜਦ ਤੱਕ ਇਹ ਕੰਮ ਨਹੀਂ ਨਿਬੇੜਦਾ, ਹਨਾ? ਚੱਲ ਊਂ ਤਾਂ ਵਧੀਆ ਵੀ ਆ, ਜਿਹੜੇ ਹੁਣੇ ਕੰਮ ਨਿਬੇੜ ਦੂ ਫਿਰ ਇਹ ਕਹੂਗਾ ਮੋਬਾਈਲ ਦੇਖਣਾ ਮੈਂ। ਕਦੇ ਇਹਨੂੰ ਪਾਣੀ ਚਾਹੀਦਾ, ਕਦੇ ਇਹਨੂੰ ਪੋਟੀ ਆ ਗਈ, ਕਦੇ ਸੁੱਸੂ ਆ ਗਿਆ, ਐ ਇਹ ਕੁਛ ਨਾ ਕੁਛ ਕਰੀ ਹੋ ਜਾਂਦਾ ਹੁੰਦਾ ਆ।
ਫੜਾਏ ਪਾਣੀ।
ਚੱਲ ਊਂ ਤਾਂ ਵਧੀਆ ਆ ਵੀ ਮੋਬਾਇਲ ਮੂਲ ਦੇਖਦਾ ਨਹੀਂ ਹੈਗਾ, ਮੋਬਾਇਲ ਮੂਲ ਨਹੀਂ ਮੰਗਦਾ ਹੈਗਾ। ਦਸ ਵਜੇ ਤੱਕ ਇਹ ਤੋਂ ਕੰਮ ਹੀ ਨਿਬੜਦਾ ਆ। ਆ ਦੇਖੋ, ਹੁਣ ਪਹਿਲਾਂ ਇਹਨੂੰ ਪੋਟੀ ਆ ਗਈ ਕੰਮ ਕਰਦੇ ਕਰਦੇ ਨੂੰ, ਫਿਰ ਇਹਨੂੰ ਸੁੱਸੂ ਆ ਗਿਆ, ਫਿਰ ਇਹਦੀ ਰੇਜ਼ਰ ਖੋ ਗਈ, ਬੈੱਡ ਥੱਲੇ ਵੜ ਗਈ ਰੇਜ਼ਰ ਹੈ।
ਨਾ। ਹਾਂ। ਐ।
ਹੁਣ ਹੁਣ ਇਹਨੂੰ ਪਾਣੀ ਦੀ ਪਿਆਸ ਲੱਗਿਆ ਜੀ, ਫਿਰ ਘੰਟੇ ਕੁ ਨੂੰ ਦਸ ਕੁ ਮਿੰਟਾਂ ਨੂੰ ਇਹਨੂੰ ਭੁੱਖ ਲੱਗੀ ਆਊਗੀ, ਹਨਾ ਓਏ?
ਓਏ। ਜਲਦੀ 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 ਨਾ ਪਰ ਆਪੀ ਰਸਤਾ ਮੋੜ ਲਾ ਐਨੇ ਜਲਦੀ ਜਲਦੀ।
ਹੂੰ ਹੁਣ ਤੈਨੂੰ ਦਸ ਕੁ ਮਿੰਟਾਂ ਨੂੰ ਭੁੱਖ ਲੱਗੀ ਆਊਗੀ, ਹਨਾ?
ਹਾਂ।
ਹੁਣ ਇਹਨੂੰ ਦਸ ਕੁ ਮਿੰਟਾਂ ਨੂੰ ਬਸ।
ਮੰਮੀ ਤੋਂ ਪਾਣੀ ਮੰਗ ਕੇ ਆਉਣਾ ਨਹੀਂ।
ਆਹ ਦੇਖੋ ਦੇਖੋ ਦੇਖੋ, ਆਹ ਕੰਮ ਨੇ ਇਹਦੇ। ਹੁਣ ਕਿੱਥੇ ਚੱਲਿਆ?
ਪਾਣੀ ਮੰਗ, ਪਾਣੀ ਦੇ ਦੇ।
ਦੇਖੋ ਬਾਈ, ਆਹ ਕੰਮ ਹੈ ਇਹਦਾ। ਜਦੋਂ ਇਹ ਹੋਮਵਰਕ ਕਰਨ ਬਹਿ ਜਾਂਦਾ, ਇਹੋ ਜਿਹਾ ਕੁਛ ਹੀ ਕਰੀ ਜਾਂਦਾ ਫਿਰ। ਇਹ ਇੱਕ ਅੱਖਰ ਲਿਖੂਗਾ, ਕਦੇ ਇੱਧਰ ਨੂੰ ਭਾਜੂ, ਕਦੇ ਇੱਧਰ ਨੂੰ ਭਾਜੂ, ਕਦੇ ਆਹ ਕਰੂ, ਕਦੇ ਉਹ ਕਰੂਗਾ, ਐਂ ਚੱਲਦਾ ਇਹਦਾ ਕੰਮ। ਲੈ, ਇੰਨਾ ਵਧੀਆ ਤਾਂ ਸਾਫ਼ ਤਾਂ ਲਿਖਿਆ ਹੋਇਆ ਸੀ।
ਚਿੰਦਾਣਾ ਸੀ।
ਇੱਕ ਅੱਖਰ ਲਿਖ ਲੈਂਦਾ, ਉਹਨੂੰ ਮਟੇ ਲੈਂਦਾ, ਅੱਖਰ ਲਿਖ ਲੈਂਦਾ, ਮਟੇ ਲੈਂਦਾ, ਐਂ ਕੰਮ ਹੀ ਨਹੀਂ ਹੁੰਦਾ ਹੈਗਾ ਇਥੋਂ।
ਹਾਂ।
ਚੱਲ ਛੋਟੀ ਇਹ ਵੀ ਲਿਖਣੀ ਆ ਹੁਣ,
A B.
ਇਹ ਵੀ ਤਾਂ ਲਿਖਣੀ ਆ। ਇਹ ਕੜਛੀ ਵਿੱਚ ਵੱਡੀ ਏ ਹੋ ਗਈ, ਕੜਛੀ ਵੀ ਛੋਟੀ ਏ।
ਪਾਪਾ ਛੋਟੀ
ਆ ਵੀ ਆ ਗਿਆ ਸਰਦਾਰ ਸਾਹਿਬ। ਕੰਮ ਤਾਂ ਬਾਈ ਇਹਨਾਂ ਨੂੰ ਬਹੁਤ ਔਖਾ ਆ ਸਕੂਲ ਦਾ ਕਰਨਾ। ਇਹ ਤਾਂ ਚੱਲ ਕੰਮ ਤਾਂ ਇਹ ਟਾਈਮ ਨਾਲ ਹੀ ਨਿਬੇੜ ਲੈਂਦਾ।
ਛੋਟੇ ਛੋਟੇ ਅੱਖਰ ਲਿਖ ਲੈਣਾ, ਥੋੜੇ ਬੜੇ ਬੜੇ।
ਇਹ ਨਾ ਮੇਰੇ ਮੈਚ ਦਾ ਸਵਾਦ ਖਰਾਬ ਕਰ ਰਹੇ ਨੇ। ਉੱਧਰ ਇੰਡੀਆ ਤੇ ਸਾਊਥ ਅਫਰੀਕਾ ਦਾ ਮੈਚ ਚੱਲ ਰਿਹਾ, ਵਨ ਡੇ ਮੈਚ।
ਤੇ ਇਹਨਾਂ ਨੇ ਮੇਰੇ ਮੈਚ ਦਾ ਸਾਰਾ ਸਵਾਦ ਖਰਾਬ ਕਰਨਾ ਹੈ ਬਸ, ਮੈਨੂੰ ਸ਼ਾਂਤੀ ਨਾਲ
ਸਵਾਦ ਸਵਾਦ ਕਿੰਦਾ?
ਹੋਰ
ਮਜ਼ਾ।
ਸਵਾਦ ਕਿੰਦਾ?
ਸਵਾਦ ਮਜ਼ਾ, ਜੋ ਮੈਂ ਮੈਚ ਦਾ ਮਜ਼ਾ ਲੈਣਾ ਆ ਬੈਠ ਕੇ ਦੱਸੂ ਤੈਨੂੰ ਕੋਈ ਨਹੀਂ ਆ।
ਮਜ਼ਾ ਕਿੰਦਾ? ਮਜ਼ਾ ਕਿੰਦਾ?
ਯਾਰ ਸਰਦਾਰ ਸਾਹਿਬ ਕੀ ਕਰਨਾ, ਕੀ ਕਰ ਰਹੇ ਆ ਇਹ?
ਇਹ ਪਾਪਾ ਮੈਂ ਬਣਾ ਰਿਹਾ ਸਟਿੱਕੀ ਨੋਟ।
ਸਟਿੱਕੀ ਨੋਟ ਕਿਵੇਂ ਹੁੰਦਾ?
ਵੀ ਹਨਾ ਉਹ ਕੀ
ਨਿਊਜ਼ ਪਨੂੰ
ਗ੍ਰੇਸ।
ਹਾਂ ਵੀ ਹਨਾ ਪਾਪਾ, ਜਿਵੇਂ ਆਪਾਂ ਕੋਈ ਚੀਜ਼ ਦਾ ਉਹ ਕਰਾਂਗੇ ਤੇ ਉਹਦੇ ਉੱਪਰ ਰੱਖਾਂਗੇ ਪੈਨਸਲ ਨਾਲ ਡਰਾ ਕਰਕੇ, ਉਹ ਕਿਸੇ ਹੋਰ ਚੀਜ਼ ਤੇ ਉਤਾਰ ਸਕਦੇ ਆ, ਉੱਥੇ ਚਿਪਕਾ ਸਕਦੇ ਆ।
ਹੂੰ ਚਿਪਕਾ ਸਕਦੇ ਕਿਵੇਂ ਬਾਈ? ਇਹ ਪਤਾ ਨਹੀਂ ਕੀ ਹੈ, ਕੀ ਉਹ ਕਰ ਰਿਹਾ, ਨਾਰੀਅਲ ਦਾ ਤੇਲ ਲਾ ਰਿਹਾ ਪੇਪਰ ਤੇ। ਆ ਇਹਨੂੰ ਕੀ ਕਹਿੰਦੇ ਨੇ? Grace paper.
ਹੂੰ
ਗ੍ਰੇਸ ਪੇਪਰ ਤੇ ਨਾਰੀਅਲ ਦਾ ਤੇਲ ਲਾ ਰਿਹਾ। ਅੱਛਾ, ਉਹਦੇ ਉੱਤੇ ਤਾਰ ਕੇ ਤੂੰ ਐ ਉੱਤੇ ਉੱਤੇ ਐ ਬਾਹ ਲੇਗਾ ਫਿਰ ਫਿਰ ਇਹਨੂੰ ਉਹਦੇ ਤੇ ਰੱਖ ਕੇ ਕਾਪੀ ਤੇ ਫਿਰ ਫਿਰ ਉੱਤੇ ਉੱਤੇ ਉਹ ਕਰ ਦੇਗਾ ਹੈ।
ਹਾਂ ਹਾਂ,
ਇਹ ਤਾਂ ਨਕਲ ਆ ਯਾਰ।
ਨਾ ਕਰ ਲਿਆ ਪਾਪਾ ਇਹ।
ਹੂੰ ਟ੍ਰੇਸਿੰਗ ਆ, ਟਰੇਸ ਕਰਦਾ ਇਹਨੂੰ।
ਹਾਂ,
ਜਿਹਨੂੰ ਨਹੀਂ ਡਰਾਇੰਗ ਆਉਂਦੀ ਬਈ, ਇਹ ਉਹਦੇ ਵਾਸਤੇ ਵਧੀਆ ਤਰੀਕਾ ਵੈਸੇ, ਹਨਾ?
ਆ ਪਾਪਾ ਆਰ ਪਾਰ ਦਿਖਣ ਲੱਗ ਗਿਆ ਤੇ
ਹੂੰ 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 ਸਮਝ ਗਿਆ ਮੈਂ। ਦੇਖ ਲਓ ਨਵਾਂ ਹੀ ਤਰੀਕਾ ਹੈ ਬਈ।
ਇੱਕ ਇਹ ਸਭ ਆਪਾਂ ਮੈਂ ਕਿੱਥੇ ਸਿੱਖਿਆ ਸੀ?
ਹੂੰ
ਤੈਨੂੰ ਪਤਾ ਹੀ ਆ।
ਕਿੱਥੇ? YouTube ਤੋਂ? ਹਾਂ, ਸਾਰਾ ਦਿਨ ਤੋਂ ਤੁਸੀਂ ਨੇ ਸਿੱਖਣਾ, ਉਦਾਂ ਦਾ ਸਿੱਖਣਾ ਨਹੀਂ ਹੈਗਾ। ਇਹ ਜੇ ਸ਼ਾਰਟਕਟ ਆਈਡੀਏ ਬਣਾਉਣਾ ਬਾਈ ਸਿੱਖਣਾ ਨਹੀਂ ਹੈਗਾ, ਆਹ ਸ਼ਾਰਟਕਟ ਆਈਡੀਏ ਜ਼ਰੂਰ ਸਿੱਖ ਲੈਂਦੇ ਨੇ YouTube ਤੋਂ।
ਮੈਂ ਨਾ ਸਿੱਖਿਆ ਉਹ ਪਾਪਾ,
ਸ਼ਾਰਟਕਟ ਆਈਡੀਆ ਹੀ ਹੈ ਇਹ। ਫਿਰ
ਉਹ ਪਾਪਾ।
ਨਾਲੇ ਤਾਂ ਬਾਈ ਇਹਨੇ ਸਮਰ ਕਾਠ ਮਾਰ ਰੱਖਿਆ ਹੈ। ਛੇ ਵਜੇ ਦਾ ਇਹ ਆਪ ਲੱਗਿਆ, ਅੱਠ ਤਾਂ ਵੱਜ ਗਏ, ਦੋ ਘੰਟੇ ਤਾਂ ਹੋ ਗਏ,
ਹਾਂ, ਦੋ ਘੰਟੇ ਰਹਿ ਗਏ।
ਦੋ ਘੰਟੇ ਤਾਂ ਹੋ ਗਏ, ਹਜੇ ਘੰਟਾ ਹੋਰ ਲਾਊਗਾ।
one zero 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 zero
ਅੱਠ ਹਜ਼ਾਰ
ਕੀ
zero
ਪੂਰਾ ਹੋ ਗਿਆ।
ਜ਼ੀਰੋ?
zero।
ਬੱਸ ਤੇਰੀਆਂ ਦਾ ਜ਼ੀਰੋ ਖਤਮ ਹੁੰਦੀ ਹੀ ਨਹੀਂ ਹੈਗੀ। ਅਸੀਂ ਨੇ ਅਸੀਂ ਨੇ ਡਿਨਰ ਵੀ ਕਰਨਾ ਹੈ, ਰੋਟੀ ਵੀ ਖਾਣੀ ਹੈ ਅਸੀਂ ਨੇ।
ਨਾਲ ਜ਼ੀਰੋ ਦੀ ਨਾਲ ਜ਼ੀਰੋ ਦੀ ਕੋਈ ਵੈਲਿਊ ਨਹੀਂ ਹੁੰਦੀ।
ਆ ਤੇਰੀਆਂ ਜ਼ੀਰੋਆਂ ਦੀ ਤਾਂ ਕੋਈ ਵੈਲਿਊ ਹੈ ਹੀ ਨਹੀਂ।
ਮਤਲਬ ਪਾਪਾ ਇੱਕ ਮਿੰਟ ਲਾਊਗਾ, ਛੇਤੀ ਛੇਤੀ ਕੰਮ ਕਰੋ।
ਬਹੁਤ ਜ਼ਿਆਦਾ ਜ਼ੀਰੋ।
ਬਹੁਤ ਜ਼ਿਆਦਾ ਕਿੰਨੀਆਂ?
ਪਾਪਾ ਇੱਕ ਗੱਲ ਆ, ਜੇ ਜ਼ੀਰੋ ਨਾ ਹੋਵੇ ਫਿਰ ਦਸ ਰੁਪਏ ਵੀ ਨਹੀਂ ਬਣਨੇ, ਪੰਜ ਸੌ ਰੁਪਏ ਵੀ ਨਹੀਂ ਬਣਨੇ।
ਲੱਖ।
ਹਾਂ, ਜ਼ੀਰੋ ਦੀ ਕੱਲੀ ਦੀ ਵੈਲਿਊ ਨਹੀਂ ਹੈਗੀ, ਕਿਸੇ ਅੱਖਰ ਨਾਲ ਲੱਗ ਕੇ ਵੈਲਿਊ ਆ ਜ਼ੀਰੋ ਦੀ।
ਹੂੰ
ਹਾਂ, ਜੇ ਇੱਕ ਨਾਲ ਲਿਆ ਦੀਏ
ਤਾਂ ਦਸ ਬਣ ਜੂ,
ਪਾਪਾ
ਜਾਂ ਇੱਕ ਜ਼ੀਰੋ ਜ਼ੀਰੋ ਨਾਲ ਮਿਲਾ ਦੀਏ।
ਫਿਰ ਦਸ ਹਜ਼ਾਰ ਬਣ ਜੂ।
Zero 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 zero
ਉਹ ਵੀ
ਤੂੰ ਕੰਮ ਕਰ ਲੈ, ਬਾਕੀ ਤਾਂ ਤੈਨੂੰ ਫੇਰ ਦੱਸ ਦਾਂਗੇ।
ਮੈਂ ਵੀ ਜ਼ੀਰੋ ਪਾਣੀ ਨਾ।
ਬੀ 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 ਵੀਰ ਜੀ ਕੰਮ ਕਰ।
ਪੱਚੀ ਕਰੋ।
ਵੀਰ ਜੀ, ਕੰਮ ਕਰ ਲਓ ਤੁਸੀਂ।
ਇਹਨੂੰ ਮੈਨੂੰ ਪਤਾ ਵਾ ਪੈਨਸਲ ਚ ਕਿੰਨਾ ਟਾਈਮ ਲੱਗੂਗਾ।
ਹੂੰ
ਪੰਦਰਾਂ ਘੰਟੇ।
ਪੰਦਰਾਂ ਮਿੰਟ ਲੱਗਣਗੇ ਇਹਨੂੰ ਹਜੇ ਹੋਰ।
ਕੰਨ ਬੰਦ ਪੰਦਰਾਂ ਘੰਟੇ।
ਸਮਰ, ਐਨੇ ਤੂੰ ਪੁੱਤ ਰੌਕੀ ਨੂੰ ਉਹ ਪਾਇਆ, ਰੋਟੀ ਪਾਇਆ। ਹੂੰ
ਆਪਾਂ ਤਾਂ ਖਾ ਨਹੀਂ ਪਾ ਰਹੇ।
ਆਪੇ ਕੋਈ ਗੱਲ ਨਹੀਂ, ਰੌਕੀ ਦਾ ਖਾ ਦੇ। ਹੋਰ ਆਪਾਂ ਤਾਂ ਹਜੇ ਆਪਾਂ ਨੂੰ ਤਾਂ ਇਹਨੇ ਬਿਠਾ ਰੱਖਿਆ।
ਲੱਗ ਰਹੀ ਹੈ,
ਇਹ ਤਾਂ ਆਪ ਮੈਨੂੰ ਪਤਾ ਇਹ ਡਿਨਰ ਕਰਕੇ ਹੀ ਉਹ ਕਰੂਗਾ, ਬਾਅਦ ਚ ਨਵੇੜੂਗਾ।
ਭੁੱਖ ਲੱਗ ਰਹੀ ਹੈ, ਭੁੱਖ ਲੱਗ ਰਹੀ ਹੈ,
ਰੌਕੀ
ਬਸ ਹੁਣ ਉਹਦੇ ਰੋਟੀ ਯਾਦ ਆ ਗਈ।
ਭੁੱਖ ਲੱਗ ਰਹੀ ਹੈ।
ਛੇਤੀ ਛੇਤੀ ਕੰਮ।
ਚਲੋ ਬਾਬਾ।
ਬਈ ਹੁਣ ਸਾਡਾ ਡਿਨਰ ਆ ਗਿਆ। ਇਹਨੇ ਜਦੀ ਕਾਪੀ ਰੱਖਤੀ ਸਰਦਾਰ ਨੇ, ਹੈਨਾ? ਅੱਜ ਸਾਡੇ ਫੇਰ ਸਾਗ ਬਣਿਆ। ਬਈ ਪਿੰਡਾਂ ਦੇ ਵਿੱਚ ਤਾਂ ਸਰਦੀ ਸਰਦੀ ਤਾਂ ਸਾਗ ਹੀ ਚੱਲਦਾ ਆ।
ਹਾਂ, ਨਾਲੇ ਆਹਾ,
ਆ ਆ ਆ ਪੈਨਸਲ ਨਾਲ ਵਿੱਚ ਮਾਰਦੀ ਰਾਂਝਾ,
ਨਾਲੇ ਆਹਾ।
ਇਹ ਨਹੀਂ ਪਾਪਾ, ਸੋਨੇ ਕਦੇ ਠੰਡ 'ਚ ਲੱਸੀ ਪੀਤੀ ਆ?
ਪੈਨਸਲ ਮਾਰਦੀ ਵਿੱਚ। ਨਾ, ਮੈਂ ਤਾਂ ਗਰਮੀ 'ਚ ਨਹੀਂ ਪੀਂਦਾ, ਤੂੰ ਠੰਡ ਦੀ ਗੱਲ ਕਰਦਾ।
ਹੈਂ?
ਹੋਰ
ਮੈंने ਪੀਤੀ ਹੈ ਠੰਡ ਦੀ ਲੱਸੀ,
ਤੂੰ ਸਰਦਾਰ ਆ ਫਿਰ। How
ਮੈंने ਪੀਤੀ ਹੈ ਠੰਡ ਦੀ ਲੱਸੀ।
ਅੱਛਾ।
ਪਤਾ
ਚੰਦਾ ਮਾਮਾ ਨੂੰ
ਕੀ ਕਹਿ ਰਿਹਾ ਸੀ?
ਹੈ ਨਾ, ਸਾਡੇ ਨਾ ਦਾ channel monetize ਕਰਾ ਦੇ ਅੱਠ ਮਿੰਟ ਚ, ਹੈ ਨਾ?
ਹੂੰ
ਅਸੀਂ ਤੈਨੂੰ ਪੀਜ਼ਾ ਦੀ ਪਾਰਟੀ ਕਰਵਾ ਦਾਂਗੇ।
ਪੀਜ਼ੇ ਦੀ ਪਾਰਟੀ ਕਰਵਾ ਦੇਗਾ ਤੂੰ ਉਹਨੂੰ, ਹੈ? ਉਹਨੂੰ ਪੀਜ਼ਾ ਦੇ ਕੇ ਕੌਣ ਆਊਗਾ?
ਉਹਦਾ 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 ਭਾਈ ਸੂਰਜ
ਉਹਦਾ ਭਾਈ ਕੌਣ? ਉਹ ਤੈਨੂੰ ਮਿਲਣ ਆਉਂਦਾ ਹੁੰਦਾ।
ਹੂੰ।
ਸੂਰਜ ਨੂੰ ਫੜਾ ਦੇਗਾ ਫਿਰ ਉਹਦਾ ਪੀਜ਼ਾ ਹੈ। ਸੂਰਜ ਤਾਂ ਉਹ ਤੋਂ ਵੀ ਦੂਰ ਆ।
ਉਹ ਹੀ ਬਣਾ ਦੂੰਗਾ, ਉਹ ਉਹੀ ਘਰੇ ਆ ਜਾਊਗਾ।
ਦੱਸਾਂ ਪ੍ਰਥਮ ਕੀ ਕਰੀ, ਰਾਤ ਨੂੰ ਉਹਦੇ ਸਾਹਮਣੇ ਕਰ ਦਿਓ, ਆਪੀ ਖਾ
ਠੀਕ ਹੈ, ਆਪਾਂ ਸੂਰਜ ਦੇ ਨਾਮ ਤੇ ਪਾਰਟੀ ਕਰ ਦਾਂਗੇ ਜਿੱਦਾਂ ਆਪਣਾ channel monetize ਹੋਗਾ। ਬਾਈ, ਛੇਤੀ ਛੇਤੀ ਸਾਡਾ channel monetize ਕਰਾ ਦਿਓ।
ਕਰਵਾ ਦੋ।
ਅਸੀਂ ਚੰਦ ਤੇ ਸੂਰਜ ਦੋਨਾਂ ਨੂੰ ਪਾਰਟੀ ਦੇਣੀ ਆ। ਪ੍ਰਥਮ ਨੇ ਵਾਅਦਾ ਕਰ ਲਿਆ ਉਹਨਾਂ ਨਾਲ, ਹੈਨਾ?
ਹੂੰ ਮੈਂ ਚੰਦ ਨੂੰ ਕਹਿੰਦਾ, ਉਹਦੇ ਭਾਈ ਨੂੰ ਕਹਿ ਜੂਗਾ।
ਹੈਨਾ ਪ੍ਰਥਮ? ਚੰਦ ਨੂੰ ਇਹ ਕਹਿ ਦੋ, ਆਪਦੇ ਭਾਈ ਨੂੰ ਕਹਿ ਦੂਗਾ, ਜਿਹੜਾ ਮਰਜ਼ੀ ਲੈ ਲਵੇ ਸਾਡਾ, ਦੋਨਾਂ ਨੂੰ ਦੇ ਦਾਂਗੇ ਅਸੀਂ ਪਾਰਟੀ, ਹੈਨਾ? ਦੋਨਾਂ ਦੇ ਦੋਨਾਂ ਦੇ ਨਾਮ ਦਾ ਪੀਜ਼ਾ ਇੱਥੇ ਲਿਆਵਾਂਗੇ ਅਸੀਂ, ਹੈਨਾ?
ਹਾਂ,
ਇੱਕ ਚੰਦ ਦਾ ਪੀਜ਼ਾ, ਇੱਕ ਸੂਰਜ ਦਾ ਪੀਜ਼ਾ, ਹੈਨਾ?
ਹਾਂ, ਨਾਮ ਲਿਖਾ ਦਾਂਗੇ।
ਉਹ ਵੀ ਲਾਰਜ ਲਾਰਜ, ਉਹ ਵੀ ਲਾਰਜ,
ਨਾਮ ਲਿਖਾ ਦਾਂਗੇ, ਉਹ ਵੀ ਲਾਰਜ
ਆ ਬੜਾ ਬੜਾ ਪੰਜਾ।
ਉਹ ਵੀ ਅੱਠ ਅੱਠ ਸਲਾਈਸ ਵਾਲਾ।
ਹੂੰ ਅੱਠ ਅੱਠ ਬਈ ਮੇਰਾ ਬੰਮ ਬਈ ਮੇਰਾ ਵਾਲਾ ਜਿਹਾ ਟੱਟ ਦੇਖੋ।
ਅੱਠ ਸਲਾਈਸ ਵਾਲਾ। ਤੇਰੀ ਇਹ ਟਰੈਕਟਰ ਕਿੱਥੋਂ ਬਣਾਇਆ ਤੈਂ?
ਆਏ ਆਈ ਗੇਮ ਆ ਬਈ, ਇੱਥੇ ਜਾਓ।
ਹੂੰ
ਹਾਂ, ਬਣਾ ਲਓ।
ਹੂੰ ਜੇ ਕੁਛ ਬਈ ਤਾਂ ਮਰ ਗਿਆ।
ਇਹਦਾ ਬਹੁਤ ਪਤਾ ਹੈ ਤੈਨੂੰ ਹੈ? ਅੱਛਾ।
ਬਈ ਤੇ ਅਲਾਈ ਵੀਲ ਬਈ ਘੈਂਟ ਜੇ ਪਾਮਾ ਅਲਾਈ ਵੀਲ।
ਆ ਤੂੰ ਕੀ ਕਰੀ ਜਾਂਦਾ ਸਮਰ?
ਇਹ ਪਾਪਾ ਮੈਂ ਹਨਾ ਉਹ ਕੀ ਕਹਿੰਦੇ ਹੁੰਦੇ ਨੇ, ਸਟੇਬਲ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹੋਇਆ ਤਾਂ ਹੈ ਨਹੀਂ ਤੇਥੋਂ।
ਤੇ ਟੋਪੀ ਲੈ ਆਉਂਗਾ।
ਪਹਿਲਾਂ ਤਾਂ ਟੋਪੀ ਲਾ ਕੇ ਕਰਕੇ ਦੇਖ ਲਿਆ, ਹੁਣ ਲੈ ਕੇ ਕਰਕੇ ਦੇਖ ਲੈ।
ਹੁਣ ਬਾਬਾ ਲੈ ਕੇ ਲੈ ਲਾ ਕੇ ਨਾ ਹਨਾ ਥੋੜੀ ਜਿਹੀ ਗ੍ਰਿਪ ਤਾਂ ਮਿਲ ਜਾਂਦੀ ਆ, ਲਾ ਕੇ ਤਾਂ ਉਹ ਵੀ ਨਹੀਂ ਮਿਲ ਰਹੀ ਸੀ।
ਬਾਈ ਮੇਰਾ ਪਹਿਲਾ ਟਰੈਕਟਰ ਦੇਖੋ ਹੀ, ਮੈਂ ਘਰ ਮੋਡੀਫਾਈ ਕਰ ਰੱਖਿਆ। ਬਈ ਮੇਰਾ ਪਹਿਲਾ ਟਰੈਕਟਰ ਹੀ ਦੇਖੋ, ਮੇਰਾ ਪਹਿਲਾ ਟਰੈਕਟਰ, ਮੇਰਾ ਪਹਿਲਾ ਟਰੈਕਟਰ ਹੀ ਦੇਖ।
ਅੱਛਾ ਵਾ ਹੋ ਗਿਆ ਹੋ ਗਿਆ।
ਇੰਨੇ ਟਾਇਰ ਕਾਹਤੋਂ ਲੈਣੇ ਤੈਨੂੰ ਟਰੈਕਟਰ ਦੇ?
ਪਾਪਾ ਦੇਖੋ ਆਹ ਦੇਖੋ, ਹੋ ਗਿਆ ਸੀ।
ਆਏਂ ਦਾ ਕੀ ਐ, ਤਾਂ ਬੈਲੈਂਸ ਹੋ ਹੀ ਜਾਂਦਾ।
ਮਾਫੀਆ, I'm a gangster, ਥੋੜਾ ਨਾ।
challenge ਆਇਆ ਵੀ ਮੈਂ ਲੈ ਕੇ ਜਾਣਾ
ਲੈ- ਲੈ ਕੇ ਕਿੱਥੇ ਜਾਣਾ?
ਉੱਥੇ ਸੋਫੇ ਤੇ।
I'm a gangster, I'm a mafia, ਥੋੜਾ ਨਾਮ ਵੀ ਬਿਲਕੁਲ ਕਾਫੀਆ।
ਤੂੰ ਕਰ।
ਆ ਆ ਬਾਈ ਬੰਦਾ ਇਹ ਪਤਾ ਨਹੀਂ ਕੀ ਕੀ ਸਿੱਧੂ ਮੂਸੇਵਾਲੇ ਦਾ ਬਹੁਤ ਤਕੜਾ ਫੈਨ ਆ ਇਹ।
ਪਰਥਮ ਨਵੇਂ ਸੌਂਗ, ਨਵਾਂ ਸੌਂਗ ਦਾ ਸੁਣਾ ਦੇ।
ਸਿੱਧੂ ਮੂਸੇਵਾਲੇ ਦਾ ਨਵਾਂ Song ਕਿਹੜਾ ਆਇਆ ਪਰਥਮ?
ਨਾਮ ਕੀ ਆਗਾ
ਬਰੋਟਾ,
ਉਹਦਾ? ਉਹ- ਉਹ ਕਿਵੇਂ ਹੁੰਦਾ ਆ?
ਨਾਮ ਕੀ ਆ ਗਾਣੇ ਦਾ?
ਬਰੋਟਾ।
ਬਰੋਟਾ।
ਹਾਂ।
ਬਈ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਆਇਆ ਬਰੋਟਾ, ਸੁਣਿਓ
ਭਾਈ ਮੈਂ ਮੈਂ ਸੁਣਾਉਣਾ।
ਬਈ ਅੱਧੇ ਘੰਟੇ ਚ ਮਿਲੀਅਨ ਪਾਰ ਵਿਊ ਹੋ ਗਏ ਉਹਦੇ।
ਸਾਰੇ। ਬਈ ਮਿਲੀਅਨ ਪਾਰ ਹੋ ਗਏ।
ਹਾਂ।
ਸਾਡੇ ਇੱਥੇ ਹਜ਼ਾਰ ਵਨ ਵਨ ਕੇ ਵੀ ਨਹੀਂ ਹੁੰਦਾ ਹੈਗਾ ਵੀ।
ਸਿੱਧੂ ਮੂਸੇਵਾਲਾ Song,
ਆਹ ਦੇਖੋ ਬਈ ਬਹੁਤ ਬੜਾ ਫੈਨ ਆ, ਨਾਲੇ ਇਹਨੇ ਸਿੱਧੂ ਮੂਸੇਵਾਲਾ ਦੇਖਿਆ ਨਹੀਂ ਹੈਗਾ ਹਨਾ।
ਮੈਂ ਦੇਖਿਆ ਪਾਪਾ ਮੈਂ
ਇਹ ਤਾਂ ਉਦੋਂ ਸਾਰਾ ਹੀ ਦੋ ਸਾਲ ਦਾ ਸੀ,
ਬਰੋਟਾ Song।
ਦੋ ਸਾਲ ਦੋ ਸਾਲਾਂ ਦਾ ਵੀ ਨਹੀਂ ਪਾਪਾ
ਦੋ ਸਾਲ ਦਾ ਸੀ ਨਾ, ਦੋ ਸਾਲ ਦਾ ਵੀ ਨਹੀਂ ਪੂਰਾ ਹੋਇਆ ਸੀਗਾ ਇਹ ਉਦੋਂ।
ਲੱਗਣ। ਹਾਂ, ਮਾਈ ਮਾਈ ਨੂੰ ਉਹ ਹੋਇਆ ਉਹ।
ਹਾਂ, ਇਹ ਦੋ ਸਾਲ ਦਾ ਵੀ ਨਹੀਂ, ਪੌਣੇ ਦੋ ਸਾਲ ਦਾ ਸੀ ਉਦੋਂ ਇਹ, ਤਾਂ ਵੀ ਇਹ ਐਡਾ ਬੜਾ ਫੈਨ ਆ ਉਹਦਾ।
ਹਾਂ।
ਸਮਰ ਤਾਂ ਬਹੁਤ ਬੜਾ ਫੈਨ ਆ।
ਆਈ ਜਦੋਂ।